STAR DAILY NEWS ਤੁਹਾਡਾ ਸਵਾਗਤ ਹੈ ਦੋਸਤੋ, ਮੈਂ ਰਾਜੂ ਮੋਦੀ। ਕੱਲ੍ਹ ਇੱਕ ਬਹੁਤ ਬੀਤੇ ਦਿਨੀ ਬਹੁਤ ਦੁਖਦ ਘਟਨਾ ਹੋਈ, ਜਿੱਥੇ ਸਾਡੇ ਪਦਮ ਸ਼੍ਰੀ ਹੰਸ ਰਾਜ ਹੰਸ ਜੀ, ਰਾਜ ਗਾਇਕ ਤੇ ਭੂਤਪੂਰਵ ਐਮਪੀ, ਜਿਨ੍ਹਾਂ ਦੀ ਪਤਨੀ ਸਰਦਾਰਨੀ ਰੇਸ਼ਮ ਕੌਰ ਜੀ ਦਾ ਨਿਧਨ ਹੋ ਗਿਆ। ਅੱਜ ਉਹਨਾਂ ਦੇ ਅੰਤਿਮ ਸੰਸਕਾਰ ਦੀ ਰਸਮ ਉਹਨਾਂ ਦੇ ਪੈਤਰਿਕ ਪਿੰਡ ਸਫੀਪੁਰ ਜਲੰਧਰ ਵਿਖੇ ਤਿਆਰੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਹੁਣੀ ਹੁਣੀ ਡੈੱਡ ਬੋਡੀ ਲੈ ਕੇ ਆਏ ਨੇ। ਹੰਸ ਰਾਜ ਹੰਸ ਜੀ, ਉਹਨਾਂ ਦੇ ਸੁਪੁੱਤਰ ਯੁਵਰਾਜ ਹੰਸ, ਨਵਰਾਜ ਹੰਸ, ਤੁਸੀਂ ਦੇਖ ਸਕਦੇ ਹੋ। ਸ਼ਹਿਰ ਦਾ ਹਰ ਗਣਮਾਨਿਆ ਵਿਅਕਤੀ, ਚਾਹੇ ਉਹ ਰਾਜਨੀਤੀ ਨਾਲ ਜੁੜਿਆ ਹੋਵੇ, ਚਾਹੇ ਉਹ ਸੰਗੀਤ ਨਾਲ ਜੁੜਿਆ ਹੋਵੇ, ਚਾਹੇ ਉਹ ਸੋਸ਼ਲ ਜੁੜਿਆ ਹੋਵੇ, ਹਰ ਬੰਦਾ ਇੱਥੇ ਪਹੁੰਚਿਆ। ਹੁਣੀ ਥੋੜ੍ਹੇ ਟਾਈਮ ਦੇ ਵਿੱਚ ਉਹਨਾਂ ਦੀ ਅੰਤਿਮ ਸੰਸਕਾਰ ਦੀ ਰਸਮ ਜਿਹੜੀ ਕਿ ਪਿੰਡ ਸਫੀਪੁਰ ਜਲੰਧਰ ਵਿਖੇ ਹੋਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਦੇਖ ਸਕਦੇ ਹੋ ਸ਼ਹਿਰ ਦਾ ਹਰ ਗਣਮਾਨਿਆ ਵਿਅਕਤੀ ਜਿਹੜਾ ਕਿ ਉਹਨਾਂ ਦੇ ਨਾਲ ਦਿਲੋਂ ਤਨ ਮਨ ਨਾਲ ਜੁੜਿਆ। ਬੀਤੇ ਦਿਨੀ ਉਹਨਾਂ ਦਾ ਜਿਹੜਾ ਅੰਤਿਮ ਸਵਾਸ ਹੋਇਆ। ਕਾਫੀ ਟਾਈਮ ਤੋਂ ਥੋੜ੍ਹੇ ਬਿਮਾਰ ਸੀਗੇ, ਜਿਹੜਾ ਕਿ ਕੱਲ੍ਹ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੇ ਅੰਤਿਮ ਸਾਹ ਲਈ। ਤਸਵੀਰਾਂ ਦੇਖ ਸਕਦੇ ਹੋ, ਸ਼ਹਿਰ ਦਾ ਹਰ ਵਰਗ ਦਾ ਵਿਅਕਤੀ ਇੱਥੇ ਮੌਜੂਦ ਹੈ। ਤੁਸੀਂ ਤਸਵੀਰਾਂ ਸਾਫ਼ ਦੇਖ ਸਕਦੇ ਹੋ। ਹੁਣ ਉਹਨਾਂ ਦੀ ਅੰਤਿਮ ਸੰਸਕਾਰ ਦੀ ਰਸਮ ਜਿਹੜੀ ਕਿ ਉਹਨਾਂ ਦੇ ਪੈਤਰਿਕ ਪਿੰਡ ਸਫੀਪੁਰ ਵਿਖੇ ਕੀਤੀ ਜਾ ਰਹੀ ਹੈ, ਜਿੱਥੇ ਕਿ ਸ਼ਹਿਰ ਦਾ ਹਰ ਗਣਮਾਨਿਆ ਪੂਰੇ ਰਾਜ ਤੋਂ ਸਭ, ਚਾਹੇ ਉਹ ਰਾਜਨੀਤੀ ਨਾਲ ਪ੍ਰੇਰਿਤ, ਚਾਹੇ ਉਹ ਸੰਗੀਤ ਜਗਤ ਨਾਲ, ਚਾਹੇ ਉਹ ਸੋਸ਼ਲ ਸਮਾਜ ਸੇਵਾ ਨਾਲ ਜੁੜੇ ਵਿਅਕਤੀ, ਹਰ ਵਿਅਕਤੀ ਉਹਨਾਂ ਦੇ ਉੱਥੇ ਪਹੁੰਚਿਆ ਹੋਇਆ।
ਹਾਂਜੀ।
ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਉਹਨਾਂ ਦੇ ਪੈਤਰਿਕ ਪਿੰਡ ਸਫੀਪੁਰ ਜਲੰਧਰ ਦੀਆਂ, ਜਿੱਥੇ ਕਿ ਉਹਨਾਂ ਦੇ ਅੰਤਿਮ ਸੰਸਕਾਰ ਦੀ ਰਸਮ ਨਿਭਾਈ ਜਾ ਰਹੀ ਹੈ ਤੇ ਕਿ ਸ਼ਹਿਰ ਦਾ ਹਰ ਵਰਗ ਦਾ ਹਰ ਵਿਅਕਤੀ ਪਹੁੰਚਿਆ ਹੋਇਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ। ਤੁਹਾਨੂੰ ਤਸਵੀਰਾਂ 'ਚ ਸਾਫ਼ ਦਿਖਾਇਆ ਜਾ ਰਿਹਾ ਹੈ। ਉਹਨਾਂ ਦੇ ਪਾਰਥਿਵ ਸਰੀਰ ਨੂੰ ਪਿੰਡ ਸਫੀਪੁਰ ਲਿਆਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਲੋਕਾਂ ਦਾ ਹਜੂਮ ਉਮੜਿਆ ਹੋਇਆ ਹੈ, ਜਿਹੜਾ ਕਿ ਉਹਨਾਂ ਨਾਲ ਪਿਆਰ ਕਰਦਾ ਸੀ, ਉਹਨਾਂ ਨਾਲ ਜੁੜਿਆ ਹੋਇਆ, ਚਾਹੇ ਉਹ ਰਾਜਨੀਤੀ ਨਾਲ ਪ੍ਰੇਰਿਤ ਹੋ, ਰਾਜਨੀਤੀ ਨਾਲ ਜੁੜੇ ਬੰਦੇ ਹੋਣ, ਸੋਸ਼ਲ ਬੰਦੇ ਹੋਣ, ਸੰਗੀਤ ਜਗਤ ਨਾਲ ਹੋਣ, ਹਰ ਵਿਅਕਤੀ ਇੱਥੇ ਮੌਜੂਦ ਹੈ।
ਪਿੱਛੋਂ ਤੁਸੀਂ ਧੱਕਾ ਨਾ ਉਹ ਭਾ ਓਏ, ਧੱਕੇ ਨਾ ਮਾਰੋ ਯਾਰ।
ਥੋੜਾ ਪਲੀਜ਼, ਥੋੜਾ ਥੋੜਾ ਪਿੱਛੇ ਹੋ ਜਾਓ। ਥੋੜਾ ਜਿਹਾ ਪਿੱਛੇ ਹੋ ਭਰਾ।
ਥੋੜੇ ਪਿੱਛੇ ਹੋ ਜਾਓ, ਹਲੇ ਮੂੰਹ ਬਾਅਦ ਚ ਪਾਉਂਦੇ ਸਾਰੇ ਲੋਕਾਂ ਸਾਰੀ ਜਗ੍ਹਾ। ਥੋੜਾ ਥੋੜਾ ਪਿੱਛੇ ਪਿੱਛੇ ਹੋ ਜਾਓ ਜੀ ਪਲੀਜ਼। ਥੋੜੇ ਪਿੱਛੇ
ਭਾਈ, ਪਿੱਛੇ ਪਿੱਛੇ ਹੋ ਜਾਓ।
ਥੋੜਾ ਥੋੜਾ ਪਿੱਛੇ ਪਿੱਛੇ ਹੋ ਜਾਓ ਭਾਜੀ ਤੁਸੀਂ ਵੀ।
ਭਾਈ, ਮਾੜਾ ਪਿੱਛੇ ਹੋ ਜਾਓ ਹੁਣ, ਬਸ ਕਰੋ।
ਮਨੀ, ਇੱਥੋਂ ਪਿੱਛੇ ਕਰਾ ਥੋੜਾ।
ਪਿੱਛੇ ਹੋ ਜਾਓ ਭਾਜੀ।
ਆਜੋ ਤੁਸੀਂ ਆਜੋ। ਹਾਂ ਹਾਂ, ਨਿਕਲੋ ਨਿਕਲੋ, ਘੁੰਮ ਗਿਆ, ਘੁੰਮ ਘੁੰਮ।
ਸਾਰੀ ਲੇਡੀਜ਼ ਅੱਗੇ ਕਰ
ਪਿੱਛੇ ਹੋਰ ਰੱਖੋ, ਉਧਰ ਨੂੰ ਧੱਕਾ ਨਾ।
ਇੱਥੇ ਘੁੰਮਦੀ ਜਾਓ ਦਰਸ਼ਨ।
ਏਦਾਂ ਘੁੰਮਦੇ ਜਾਓ ਜੀ, ਦਰਸ਼ਨ ਕਰਕੇ ਨਾ ਸਾਰੇ ਥੋੜੇ ਹੋ ਜਾਓ ਜੀ ਪਿੱਛੇ। ਠੀਕ ਆ, ਏਦਾਂ ਨਹੀਂ ਕਰਨਾ। ਇੱਧਰ ਘੁੰਮੀ ਚੱਲੋ ਆਪਾਂ ਜੀ, ਏਦਾਂ ਥੋੜੇ ਪਿੱਛੇ ਹੋ ਜਾਓ, ਘੁੰਮ ਲੈ।
ਇੱਕ ਸਾਈਡ ਦਿਓ, ਫਿਰ ਇੱਕ ਸਟੈਪ ਪਿੱਛੇ ਹੋ ਤਾਂ ਲੰਘਣਗੇ ਨਾਲੇ। ਭਾਜੀ, ਭਾਜੀ, ਇਹਨੂੰ ਮੈਂ ਕਹਾਂ ਇੱਧਰ ਕੋਈ ਬੰਦ।
ਸੋ ਦੋਸਤੋ, ਹੁਣ ਤੁਸੀਂ ਤਸਵੀਰਾਂ ਦੇਖੀਆਂ ਜਿਹੜਾ ਕਿ ਉਹਨਾਂ ਦੀ ਪਾਰਥਿਵ ਸਰੀਰ ਨੂੰ ਅੰਤਿਮ ਦਰਸ਼ਨਾਂ ਵਾਸਤੇ ਰੱਖਿਆ ਗਿਆ, ਜਿੱਥੇ ਕਿ ਉਹਨਾਂ ਦੇ ਦੋਨੇ ਪੁੱਤਰ ਨਵਰਾਜ ਹੰਸ, ਯੁਵਰਾਜ ਹੰਸ।